ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਇੱਕ ਟਰੱਕ ਦੇ ਨਾਲ ਦੋ ਗੱਡੀਆਂ ਦਾ ਐਕਸੀਡੈਂਟ ਹੋ ਗਿਆ। ਟਰੱਕ ਨੇ ਦੋਵੇਂ ਗੱਡੀਆਂ ਨੂੰ ਹੈ ਜਿਹੜੀਆਂ ਆਪਣੀ ਚਪੇਟ ਵਿੱਚ ਲੈ ਰਿਹਾ। ਦੱਸਿਆ ਜਾ ਰਿਹਾ ਹੈ ਕਿ Red Light ਹੋਣ ਤੇ ਟਰੱਕ ਵਾਲਾ ਵਿੱਚੋਂ ਦੀ ਲੰਘਣ ਦੀ ਕੋਸ਼ਿਸ਼ ਕਰ ਰਿਹਾ ਸੀ, ਜਿਹਦੇ ਚੱਲਦੇ ਦੋਵੇਂ ਗੱਡੀਆਂ ਨੂੰ ਕਾਫੀ ਨੁਕਸਾਨ ਹੋਇਆ ਹੈ। ਮੌਕੇ ਤੇ ਪੁਲਿਸ ਅਧਿਕਾਰੀਆਂ ਨੇ ਟਰੱਕ ਚਾਲਕ ਨੂੰ ਕਾਬੂ ਕਰ ਲਿਆ ਹੈ ਅਤੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਟਰੱਕ ਸੀਮੈਂਟ ਦੇ ਨਾਲ ਭਰਿਆ ਹੋਇਆ ਸੀ। ਇਸ ਦੇ ਮਾਲਕਾਂ ਨੂੰ ਇਸ ਦੀ ਸੂਚਨਾ ਦਿੱਤੀ ਗਈ, ਉਹ ਵੀ ਮੌਕੇ ਤੇ ਪਹੁੰਚ ਗਏ।
ਮੈਂ ਜੀ ਕੁਲਵਿੰਦਰ ਸਿੰਘ ਆ ਜੀ।
ਕਿਹੜੀ ਗੱਡੀ ਆ?
ਆਹ ਕੈਂਟਰ ਆ ਜੀ, ਕੈਂਟਰ।
ਕੀ ਕੀ ਲੱਦਿਆ ਵਿੱਚ?
ਸੀਮੈਂਟ ਆ ਜੀ।
ਕੀ ਗੱਲ ਹੋਈ ਪੂਰੀ?
ਵੀਰ ਜੀ, ਇੱਕ ਜਿਹੜੀ ਪਰਲੇ ਪਾਸੇ ਗੱਡੀ ਖੜੀ ਸੀ ਨਾ, ਉਹ ਖੜੀ ਸੀਗੀ ਜਿਹੜੀ ਲਾਲ ਗੱਡੀ ਆ, ਆਹ ਬਲੈਰੋ, ਆਹ ਥਾਰ, ਇਹਨੇ ਇੱਕਦਮ ਪਾਸ ਕਰੀ ਜਾਂਦਾ ਸੀ ਮੈਨੂੰ, ਇਹਨੇ ਬ੍ਰੇਕ ਮਾਰਤੇ ਬਰਾਬਰ ਲਿਆ ਕੇ ਗੱਡੀ ਦੇ। ਗੱਡੀ ਪਾਸ ਨਹੀਂ ਹੋ ਗਈ, ਉਹਦੇ ਨਾਲ ਖੜੀ, ਉਹਨੂੰ ਇਹਨੂੰ ਬਚਾਉਂਦਾ ਗੱਡੀ ਦੇ ਨਾਲ ਲੱਗ ਗਈ ਗੱਡੀ। ਆਹ ਗੱਲ ਜੀ।
ਕੋਈ ਬਚਾਈ ਤਾਂ ਹੈਗੀ ਨਹੀਂ, ਇਹ ਵੀ ਗੱਡੀ ਵੱਜ ਗਈ ਹੈ ਨਾਲ।
ਮੰਨ ਲਾ ਜੀ, ਹੁਣ ਜਦੋਂ ਦੋਨੇ ਵਿੱਚ ਗੱਡੀਆਂ ਲਿਆ ਕੇ ਲਿਆ ਨਾਲ ਹੀ ਲੱਗੂਗੀ।
ਪਰ ਉਹ ਕਹਿ ਰਿਹਾ ਨਸ਼ਾ ਕੀਤਾ ਤੁਸੀਂ।
ਨਸ਼ਾ ਕੀਤਾ, ਟੈਸਟ ਕਰਾ ਲਓ। ਇਹ ਤਾਂ ਕਹਿੰਦਾ ਚਿੱਟਾ ਪੀਤਾ ਜੀ। ਚਿੱਟਾ ਚਿੱਟਾ ਕੌਣ ਪੀਂਦਾ? ਰੋਟੀ ਤਾਂ ਖਾਧੀ ਨਹੀਂ ਸਵੇਰ ਦੀ ਜੀ ਅਸੀਂ। ਇਹ ਕਹਿੰਦਾ ਚਿੱਟਾ ਪੀਂਦਾ, ਉਹ ਪੀਂਦਾ, ਚਿੱਟਾ ਦਾ ਟੈਸਟ ਕਰਾ ਲਓ।
ਪਰ ਉਹ ਕਹਿੰਦਾ ਕਿ ਜਾਨੋਂ ਮਾਰ ਦੇ ਦੇ ਲੱਗਾ ਸਾਨੂੰ ਗੱਡੀ।
ਬਾਈ ਜੀ, ਜਦੋਂ ਕੋਈ ਡਰਾਈਵਰ ਦੀ ਤਾਂ, ਵੱਡੀ ਗੱਡੀ ਵਾਲੇ ਦੀ ਤਾਂ ਗਲਤੀ ਹੁੰਦੀ ਹੁੰਦੀ ਹੈ।
ਰਾਜ ਸਿੰਘ ਜੀ ਮੇਰਾ ਨਾਮ।
ਹਾਂਜੀ, ਕਿੱਥੇ ਜਾ ਰਹੇ ਸੀ, ਕਿੱਧਰੋਂ ਆ ਰਹੇ?
ਮੈਂ ਜਾ ਰਿਹਾ ਸੀ ਇੱਧਰ ਬੱਲੇ ਜਾ ਰਿਹਾ ਸੀ।
ਹੂੰ, ਕੀ ਘਟਨਾ ਹੋਈ ਹੈ ਜੀ?
ਘਟਨਾ Red Light ਹੋਈ ਸੀ, ਪਿੱਛੋਂ ਗੱਡੀ ਆਈ ਆ, ਦੋ ਗੱਡੀਆਂ ਸਾਰੀਆਂ ਭੰਨ ਕੇ ਰੱਖਤੀਆਂ ਉਹਨੇ, ਬ੍ਰੇਕ ਬਰੂਕ ਕੋਈ ਨਹੀਂ, ਸਪੀਡ ਬਹੁਤ ਸੀ ਗੱਡੀ ਦੀ। ਹਾਂ।
ਕੀ ਟੈਂਕਰ ਹੀ ਸੀ?
ਆਹੋ, ਗੱਡੀ ਸੀ, ਸੀਮਟ ਵਾਲੀ ਗੱਡੀ ਸੀ। ਹਾਂਜੀ।
ਤੇ ਡਰਾਈਵਰ ਫਰਾਰ ਹੋ ਗਿਆ?
ਨਹੀਂ, ਡਰਾਈਵਰ ਤੇ ਫੜ ਲਿਆ ਵਾ ਫਰਾਰ।
ਤੇ ਤੁਹਾਡੀ ਕਿਹੜੀ ਗੱਡੀ?
ਮੇਰੀ ਡਸਟਰ ਗੱਡੀ ਹੈ ਜੀ।
ਤੇ ਕਿੰਨਾ ਨੁਕਸਾਨ ਹੋਇਆ?
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ।
ਤੇ ਕੀ ਕਿਹਾ ਜਾ ਰਿਹਾ ਉਹਦੇ ਵੱਲੋਂ?
ਉਹਦੇ ਮਾਲਕ ਨਾਲ ਗੱਲ ਕੀਤੀ ਆ, ਪਤਾ ਨਹੀਂ ਕੀ ਕਹਿੰਦਾ ਪਿਆ, ਆਣਾ ਕਿ ਨਹੀਂ ਆਣਾ।
ਪੁਲਿਸ ਮੌਕੇ ਤੇ ਸੀ?
ਹਾਂਜੀ, ਪੁਲਿਸ ਹੈਗੀ ਮੌਕੇ ਤੇ।
ਤੇ ਡਰਾਈਵਰ ਭੱਜਿਆ ਜਾਂ ਫੜ ਲਿਆ ਉਹਨੇ?
ਨਹੀਂ ਨਹੀਂ, ਡਰਾਈਵਰ ਇੱਥੇ ਸੀ, ਭੱਜਿਆ।
ਕਿੰਨੀਆਂ ਗੱਡੀਆਂ ਦੇ ਵਿੱਚ ਇਹਨੇ ਟੱਕਰ ਮਾਰੀ ਆ?
ਦੋ ਗੱਡੀਆਂ ਵੱਜੀਆਂ।
ਉਹ ਨਸ਼ਾ ਨੁਸ਼ਾ ਕੀਤਾ ਉਹਨੇ?
ਮੈਨੂੰ ਲੱਗਦਾ ਤਾਂ ਹੈਗਾ, ਮੈਨੂੰ ਲੱਗਦਾ।
ਨਸ਼ਾ ਕੀਤਾ?
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਨਹੀਂ, ਉਹ ਜੋ ਵੀ ਨੁਕਸਾਨ ਹੋਇਆ ਭਰੇ ਆਪੇ।
ਮੇਰਾ ਨਾਮ ਸੁੱਚਾ ਸਿੰਘ ਜੀ, ਐਸਆਈ traffic staff traffic staff Amritsar.
ਕਿੱਥੇ ਡਿਊਟੀ ਹੈ ਜੀ ਸਰ? ਇਹ ਕੀ ਹੋਇਆ, ਕੀ ਮਾਮਲਾ ਹੋਇਆ ਜਿਹੜਾ ਟਰੱਕ ਇਹਦੇ ਦੋ?
ਇਹ ਗੱਡੀ ਬਹੁਤ ਸਪੀਡ 'ਚ ਆ ਰਹੀ ਸੀ, ਇਹਨਾਂ ਦੋਨਾਂ ਗੱਡੀਆਂ ਦੇ ਵਿੱਚੋਂ ਹੀ ਸਾਈਡ ਤੇ ਕੱਢ ਰਿਹਾ ਸੀ। ਸਪੀਡ ਜ਼ਿਆਦਾ ਹੋਣ ਕਰਕੇ ਗੱਡੀਆਂ ਦੋਨਾਂ ਦੇ ਅਹ, ਲੱਗ ਗਈ, ਉਹਦੀ ਸਾਈਡ ਤੇ ਵੀ ਲੱਗੀ, ਉਹਦੀ ਸਾਈਡ ਲੱਗੀ। ਸਪੀਡ ਜ਼ਿਆਦਾ ਸੀ ਇਹਨਾਂ ਦੀ।
ਤੁਹਾਡੇ ਵੱਲੋਂ ਰੋਕ ਰੋਕਿਆ ਗਿਆ ਉਹਨੂੰ?
ਰੋਕਿਆ ਗਿਆ ਜੀ, ਰੋ- ਰੋ- ਰੁਕਣ ਦਾ ਮਤਲਬ ਸਪੀਡ ਹੀ ਬਹੁਤ ਜ਼ਿਆਦਾ ਸੀ, ਨਹੀਂ ਗੱਡੀ ਰੁਕ ਸਕਿਆ ਜੀ।
ਉਹ ਕਹਿੰਦਾ ਕਿ ਬੰਦੇ ਵੀ ਥੱਲੇ ਦੇ ਦੇ ਲੱਗਾ ਸੀ ਟੱਕਰ ਵਾਲਾ।
ਬੰਦੇ ਚਲੋ ਬਚਾਅ ਹੋ ਗਿਆ, ਜਲਦੀ ਬਚਾਅ ਹੋ ਗਿਆ ਵਾ। ਗੱਡੀ ਉਸ ਗੱਡੀ ਦੇ ਵਿੱਚ ਵੀ ਚਲੋ ਸਵਾਰੀ ਦਾ ਬਚਾਅ ਹੋ ਗਿਆ, ਇੱਧਰ ਵੀ ਹੋ ਗਿਆ ਜੀ।
ਗੱਡੀ ਦੇ ਵਿੱਚ ਕੀ ਲੋਡ ਹੈਗਾ ਜੀ?
ਇਹ ਗੱਡੀ ਸੀਮਿੰਟ ਲੋਡ ਹੈ ਜੀ।
ਤੇ ਮਾਲਕ ਆਏ ਉਹਦੇ ਹੁਣ?
ਅਜੇ ਮਾਲਕ ਆਏ ਨਹੀਂ ਜੀ, ਉਹਨਾਂ ਨੂੰ ਸੁਨੇਹਾ ਭੇਜਿਆ ਗਿਆ ਹੋਇਆ ਜੀ।
ਤੇ ਮਾਲਿਕ।
Bureau report, Ludhiana live.